ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਪਿੰਡ ਦੀ ਇਕਾਈ ਦੇ ਸਾਰੇ ਨੌਜਵਾਨ ਅ, ਦਿੱਲੀ ਜਾਣ ਲਈ ਹੈ ਜਿਹੜਾ ਰਾਸ਼ਨ ਇਕੱਠਾ ਕਰ ਰਹੇ ਹਾਂਗੇ। ਅ, ਤੇਰਾਂ ਤਰੀਕ ਨੂੰ ਹੈ ਦਿੱਲੀ ਨੂੰ ਅ, ਕੂਚ ਕਰਨਾ ਹੈਗਾ। ਉਹਦੀ ਤਿਆਰੀ ਵਾਸਤੇ ਜਿਹੜਾ ਹੈਗਾ ਰਾਸ਼ਨ ਵਗੈਰਾ, ਖੰਡ, ਚਾਹ, ਆਟਾ, ਅ, ਸਾਰਾ ਰਾਸ਼ਨ ਇਕੱਠਾ ਕੇ ਪੂਰਾ ਜ਼ੋਰ ਸ਼ੋਰ ਨਾਲ ਦਿੱਲੀ ਦੀ ਤਿਆਰੀ ਹੈ ਜਿਹੜੀ ਸਾਡੀ ਚੱਲ ਰਹੀ ਹੈ। ਗੋਬਿੰਦਪੁਰਾ, ਬੁਢਲਾਡਾ ਬਲਾਕ, ਸਿੱਧੂਪੁਰ ਜਥੇਬੰਦੀ।
ਦਿੱਲੀ ਧਰਨੇ ਖਾਤਰ ਰਾਸ਼ਨ ਇਕੱਠਾ ਕਰ ਰਹੇ ਹਾਂ। ਦੇਖੋ, ਆਟਾ, ਖੰਡ, ਚਾਹ। ਇੱਕ ਮੁੰਡਾ ਆ ਗਿਆ ਹੋ ਗਿਆ ਜੀ।
ਲਗਭਗ ਇੱਕ ਗੱਟਾ, ਅੱਧਾ ਗੱਟਾ ਆਟੇ ਦਾ ਹੋ ਗਿਆ, ਇੱਕ ਗੱਟਾ ਖੰਡ ਦਾ ਹੀ ਘਰੇ ਧਰਿਆ ਏ, ਇੱਕ ਝੋਲਾ ਸੁੱਕੀ ਦਾ ਜ਼ਿਆਦਾ ਘਰੇ ਧਰਿਆ ਏ ਬਈ।
ਬੋਲ ਦੇ।
ਬੁਢਲਾਡਾ ਬੁਲਾ- ਬੁਢਲਾਡਾ ਬਲਾਕ ਦੇ ਪਿੰਡ ਗੋਬਿੰਦਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਕੰਨੀਓ ਅੱਜ ਗੋਬਿੰਦਪੁਰੇ ਦੇ ਵਿੱਚ ਜਿਹੜਾ ਨੌਜਵਾਨਾਂ ਦੇ ਸਾਥ ਦੇ ਨਾਲ ਅ, ਜਿਹੜਾ ਰਾਸ਼ਨ ਇਕੱਠਾ ਕਰ ਰਹੇ ਹਾਂ ਅਸੀਂ। ਤੇਰਾਂ ਤਰੀਕ ਨੂੰ ਦਿੱਲੀ ਜਾਣਾ ਹੈ, ਮੋਰਚਾ ਲਾਉਣਾ ਹੈਗਾ, ਉਹਦੇ ਵਾਸਤੇ ਰਾਸ਼ਨ ਹੈ ਜਿਹੜਾ ਅਸੀਂ ਇਕੱਠਾ ਕਰ ਰਹੇ ਹਾਂਗੇ। ਸਾਰੇ ਪਿੰਡ ਦੇ ਨੌਜਵਾਨ ਤੇ ਕਿਸਾਨ ਯੂਨੀਅਨ ਦੇ ਆਗੂ, ਸਾਰੇ ਬੰਦੇ ਰਾਸ਼ਨ ਇਕੱਠਾ ਕਰ
ਕਿਵੇਂ ਪਿੱਛੇ ਰਹਿ ਗਿਆ ਹੈ ਓਏ? ਪਿੱਛੇ ਕਿਵੇਂ ਰਹਿ ਗਿਆ?
ਰੇ ਉਹ ਕਿੱਧਰ ਰਹਿੰਦੇ ਨੇ? ਲੈ ਬਣਾਈਏ, ਅਸੀਂ ਬਣਾਈਏ ਤੇਰੀ।
ਕੌਣ ਫਸ ਗਿਆ ਬਾਈ? ਇੱਧਰ ਲਾਣਾ ਫਸ ਗਿਆ। ਮੈਂ ਜੇਲ੍ਹ ਕੱਟੀ ਹੋਈ ਕਾਕਾ ਨਾਲ ਤੁਹਾਡੇ ਬੁੜਿਆਂ ਦੀ। ਬਣਾ ਲਾ, ਤੇਰੇ ਪਾਪੇ ਨੂੰ ਦਿਖਾ ਦੀ ਓਏ।
ਵਲੌਗ ਬਣ ਰਿਹਾ, ਵਲੌਗ ਪਾਵਾਂਗੇ YouTube ਤੇ।
ਉਹ ਬਲੌਕ ਹੋਇਆ ਕੰਜਰ ਦਾ ਬੌਲਾ।
ਤੈਨੂੰ ਇੱਕ ਲੱਖ ਬੰਦਾ ਦੇਖੂ, ਇੱਕ ਲੱਖ।
ਇੱਕ ਲੱਖ ਦੀ ਲੋੜ ਹੀ, ਮੈਂ ਤਾਂ ਮੇਰਾ ਪਾਪਾ ਦੇਖ ਦੇ ਕਦਾ।
ਇਹਨੂੰ ਦੱਸ ਕੀ ਫਰਕ ਆਪਣੇ ਤੇ ਚ।
ਆਟਾ ਹੋ ਗਿਆ, ਖੰਡ ਹੋ ਗਈ।
ਇਹ ਇਹਦਾ ਸਾਲਾ ਹੈਗਾ।
ਧੱਕਾ ਲਾਓ ਜੀ, ਚਲੋ ਅੱਗੇ ਨਹੀਂ ਜਾਣਾ ਯਾਰ।
ਅੱਗੇ ਨਹੀਂ ਕਰਨੀ। ਅੱਗੇ ਨਹੀਂ ਜਾਣਾ।
ਆ ਮੁੰਡਾ ਫੋਨ ਚ ਬੀਜੀ ਫੁੱਲ।
ਰਿਲੇਟਡ।
ਚਲੋ ਜੀ।
ਸਿੰਗਲ ਤੇ ਹੱਥ ਕੱਪ ਲਈ ਹੈ।
ਹੈਪੀ।
ਰਹਿੰਦੇ ਨੇ ਘਰੇ।
ਅੱਜ ਦੂਜਾ ਦਿਨ ਆ, ਰਾਸ਼ਨ ਇਕੱਠਾ ਕਰਦੇ ਹੋਏ ਪ੍ਰਧਾਨ ਜੀ ਮੂਹਰੇ ਜਾ ਰਹੇ ਨੇ। ਦੂਜਾ ਦਿਨ।
ਭਾਈ ਰਾਸ਼ਨ ਪਾਇਓ, ਦਿੱਲੀ ਧਰਨਾ ਲਾਉਣਾ ਹੈਗਾ, ਖੰਡ, ਚਾਹ, ਕੋਈ ਗੁੜ ਵਗੈਰਾ ਥੋੜਾ ਜਿਹਾ ਆਟਾ।